ਮੁੱਖ ਮੰਤਰੀ Bhagwant Mann ਨੇ ਚਾਰ ਜੂਨ ਬਾਅਦ Punjab ਨੂੰ ਸੋਨੇ ਦੀ ਚਿੜੀ ਬਣਾਉਣ ਦਾ ਦਮ ਭਰਿਆ ਹੈ। ਕਿਹਾ ਕਿ ਜੇ ਉਹ ਅਜਿਹਾ ਨਾ ਕਰ ਸਕੇ ਤਾਂ ਉਹ ਨੀਵੇਂ ਥਾਂ ਬੈਠਣ ਨੂੰ ਤਿਆਰ ਨੇ। ਇਸ ਮੌਕੇ ਸੀਐਮ ਮਾਨ ਨੇ ਉਹਨਾਂ ਤੇ ਨਿੱਜੀ ਹਮਲੇ ਕਰਨ ਵਾਲਿਆਂ ਨੂੰ ਵੀ ਕੋਸਿਆ। ਮੁੱਖ ਮੰਤਰੀ Bhagwant Mann ਨੇ ਇਸ ਮੌਕੇ ਦੋ ਸਾਲ ਦੀਆਂ ਪ੍ਰਾਪਤੀਆਂ ਵੀ ਗਿਣਾਈਆਂ।
ਹੁਣ ਦਿਲ ਦੇ ਵਿੱਚ ਇੱਕ ਭੜਾਸ ਭਰੀ ਪਈ ਹੈ ਕਿ ਕਦੋਂ ਇੱਕ ਜੂਨ ਆਵੇ, ਝਾੜੂ ਵਾਲਾ ਬਟਨ ਦੱਬ ਕੇ ਅਸੀਂ ਆਪਣੇ ਆਪਣੇ ਪੁੱਤ, ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾਂ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ। ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ Punjab ਨਾ ਬਣਿਆ ਤਾਂ ਮੈਨੂੰ ਨੀਵੇਂ ਥਾਵੇਂ ਬਿਠਾ ਲਿਓ। ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ। ਆ ਜਿਹੜੇ ਬਕਵਾਸ ਕਰਦੇ ਫਿਰਦੇ ਆ, ਨਿੱਜੀ ਹਮਲੇ ਕਰਦੇ ਫਿਰਦੇ ਆ, ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ, ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਸੋ ਹੁਣ ਜੋ ਬੋਲੀ ਜਾਂਦੇ ਆ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਹੈ। ਵੀਰੋ, ਆ ਜਿਹੜਾ ਪਿਆਰ ਹੈ ਇਹਦੀ ਕੋਈ ਕੀਮਤ ਨਹੀਂ। ਵੀਰੋ, ਇੱਕ ਪਾਸੇ ਤਾਂ ਫੁੱਲ ਨੇ, ਮਾਵਾਂ ਸਿਰ ਪਲੋਸਦੀਆਂ ਨੇ ਮੇਰਾ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਆ ਬੱਚੇ ਨਾਲ ਹੱਥ ਮਿਲਾ ਲਓ। ਵੀਰੋ, ਇੱਕ ਪਾਸੇ ਤਾਂ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ ਤੇ ਕਾਂਗਰਸੀ ਲੀਡਰ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ। ਉਹਨਾਂ ਨੇ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ। ਸੋ ਵੀਰੋ, ਹੁਣ ਵਪਾਰ ਵੀ ਵੱਧ ਰਿਹਾ ਹੈ, ਦੁਕਾਨਦਾਰ ਵੀ ਵੱਧ ਰਿਹਾ ਹੈ, ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ। ਵੀਰੋ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਇੱਕ ਰੁਪਈਏ ਦਾ ਵੀ ਕੋਈ ਇੱਕ ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦੇ Bhagwant Mann ਤੇ ਸਵਾ ਦੋ ਸਾਲ 'ਚ ਕਿ ਇੱਕ ਰੁਪਈਆ ਵੀ ਕਿਤੇ ਇੱਧਰ ਉੱਧਰ ਕਰਤਾ ਨਾ। ਮੇਰੇ ਕੋਲੇ ਵਪਾਰੀ ਆਉਂਦੇ ਆ, ਮੈਨੂੰ ਕਹਿੰਦੇ ਆ ਅਸੀਂ ਇੰਨੇ ਯੂਨਿਟ ਦੀ ਪਰਮਿਸ਼ਨ ਲੈਣੀ ਹੈ, ਚਾਰ ਸੌ ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ ਦੋ ਦੀ ਜਗ੍ਹਾ ਚਾਰ ਯੂਨਿਟਾਂ ਦੀ ਪਰਮਿਸ਼ਨ ਦੇਵਾਂਗਾ, ਪਰ ਹਜ਼ਾਰ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਕੰਮ ਦਿਓ, ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ। ਕਹਿੰਦੇ ਵਪਾਰੀ ਕਹਿੰਦੇ ਇਹ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ, ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਦਿਆ ਕਰਾਂਗੇ। ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਂਦੇ ਆ, ਹੁਣ Punjab ਨੂੰ ਮਿਲਣ ਆਉਂਦੇ ਆ, ਹੁਣ Punjab ਨਾਲ ਸਮਝੌਤਾ ਕਰਨ ਆਉਂਦੇ ਆ, ਕਿਉਂਕਿ Punjab ਮੇਰਾ ਪਰਿਵਾਰ ਹੈ।